ਬਠਿੰਡਾ ਸ਼ਹਿਰ ਜਿਹੜਾ ਸੀ, ਇਹ ਤਕਰੀਬਨ ਰੇਲਵੇ ਸਟੇਸ਼ਨ ਤੋਂ ਕਿਲ੍ਹੇ ਦੇ ਆਲੇ ਦੁਆਲੇ ਤੱਕ ਵਸਿਆ ਹੋਇਆ ਸੀ ਔਰ ਬਾਕੀ ਸ਼ਹਿਰ ਸਾਰਾ ਵੱਖ-ਵੱਖ ਰੇਲ ਲਾਈਨਾਂ ਦੇ ਨਾਲ, ਉਦੋਂ ਬਾਹਰ ਆਬਾਦੀਆਂ ਨਹੀਂ ਸੀ। ਔਰ ਬੜੇ ਜਿਹੜੀਆਂ ਆਬਾਦੀਆਂ ਬਾਅਦ ਦੇ ਵਿੱਚ ਬਾਹਰ ਵਸੀਆਂ ਵੀ, ਉਹਨਾਂ ਵਾਸਤੇ ਬਹੁਤ ਵੱਡੀ ਦਿੱਕਤ ਸੀ ਸ਼ਹਿਰ ਦੇ ਵਿੱਚ ਐਂਟਰੀ ਹੋਣੀ ਜਾਂ ਬਾਹਰ ਰੋਡ ਦੇ ਉੱਤੇ ਜਾਣਾ। ਬੇਸ਼ੱਕ ਪਿਛਲੇ ਸਮੇਂ ਦੇ ਵਿੱਚ ਜਿਹੜੀ ਡੱਬਵਾਲੀ ਰੋਡ ਦੇ ਉੱਤੇ ਔਰ ਮਾਨਸਾ ਰੋਡ ਦੇ ਉੱਤੇ ਪੁਲ ਨੇ ਲੋਕਾਂ ਨੂੰ ਸਹੂਲਤ ਦਿੱਤੀ ਆਵਾਜਾਈ ਦੀ, ਪਰ ਉਸ ਤੋਂ ਇਲਾਵਾ ਵੀ ਬਹੁਤ ਸਾਰੇ ਅਜਿਹੇ ਬੋਟਲਨੈਕ ਹੈ ਜਿੱਥੇ ਐਡੀ ਆਬਾਦੀ ਨੂੰ ਨਿਕਲਣ ਵਾਸਤੇ ਫਾਟਕਾਂ ਨੂੰ ਖਤਮ ਕਰਕੇ ਉੱਥੇ ਪੁਲਾਂ ਦਾ ਹੋਣਾ ਜ਼ਰੂਰੀ ਹੈ, ਰੇਲਵੇ ਲਾਈਨਾਂ ਦੇ ਉੱਪਰ ਦੀ ਜਾਂ ਅੰਡਰ ਵਿੱਚ। ਤੁਹਾਨੂੰ ਪਤਾ ਹੈ ਕਿ ਸਾਡੇ ਜਿਹੜੇ ਇੱਥੇ ਕੰਮ ਹੈ, ਦੋ ਪੁਲਾਂ ਦੇ ਕੰਮ ਲਗਾਤਾਰ ਚੱਲ ਰਹੇ ਹੈ। ਇੱਕ ਤਾਂ ਜਿਹੜਾ ਪੁਲ ਅਮਰਪੁਰਾ ਬਸਤੀ ਵੱਲ ਖੁੱਲ੍ਹਣਾ ਹੈ, ਉਹ ਤਕਰੀਬਨ ਅਸੀਂ ਮਈ ਦੇ ਲਾਸਟ ਤੱਕ ਸੰਭਾਵਨਾ ਹੈ ਵੀ ਉਸ ਨੂੰ ਸ਼ਾਇਦ ਅਸੀਂ ਚਾਲੂ ਕਰ ਦਿਆਂਗੇ। ਪਰ ਜਿਹੜਾ ਦੂਜਾ ਪੁਲ ਹੈ, ਮੁਲਤਾਨੀਆਂ ਰੋਡ ਦਾ ਪੁਲ, ਉਸ ਦੇ ਉੱਤੇ ਵੀ ਕੰਮ ਜਿਹੜਾ ਪਹਿਲਾਂ ਨਾਲੋਂ ਬੜੀ ਤੇਜ਼ੀ ਨਾਲ ਹੋ ਰਿਹਾ ਹੈ ਔਰ ਉਹ ਵੀ ਆਉਣ ਵਾਲੇ ਥੋੜ੍ਹੇ ਸਮੇਂ ਦੇ ਵਿੱਚ ਉਸ ਨੂੰ ਤਿਆਰ ਕਰਕੇ ਲੋਕਾਂ ਦੇ ਸਪੁਰਦ ਕਰ ਦਿੱਤਾ ਜਾਏਗਾ। ਔਰ ਉਸ ਦੇ ਨਾਲ ਜਿਹੜੀ ਅਨਾਜ ਮੰਡੀ ਹੈ ਜਾਂ ਪਿੰਡਾਂ ਦੇ ਵਿੱਚੋਂ ਆਉਣ ਵਾਲੇ ਲੋਕ ਨੇ, ਉਹਨਾਂ ਨੂੰ ਆਵਾਜਾਈ ਦਾ ਵਧੀਆ ਸਾਧਨ ਮਿਲੇਗਾ। ਪਰ ਇਸ ਤੋਂ ਇਲਾਵਾ ਵੀ ਸ਼ਹਿਰ ਦੇ ਬਹੁਤ ਹਿੱਸਿਆਂ ਦੇ ਵਿੱਚ ਅਜਿਹੀਆਂ ਆਬਾਦੀਆਂ ਸੀ ਜਿੱਥੇ ਰੇਲਵੇ ਲਾਈਨਾਂ ਉਹਨਾਂ ਆਬਾਦੀਆਂ ਨੂੰ ਰੋਕੀ ਬੈਠੀਆਂ ਸੀ। ਮੇਰੇ ਦੱਸਣ ਦਾ ਮੰਤਵ ਜਨਤਾ ਨਗਰ ਹੈ। ਜਨਤਾ ਨਗਰ ਦੇ ਉੱਤੇ ਦੋ ਰੇਲਵੇ ਫਾਟਕ ਨੇ। ਇੱਕ ਤਾਂ ਹੈਗਾ ਫਿਰੋਜ਼ਪੁਰ ਰੇਲ ਲਾਈਨ, ਜਿਹੜਾ ਅਲੋਂਗ ਸਰਹਿੰਦ ਕਨਾਲ ਹੈ, ਉਸ ਦੇ ਉੱਤੇ 50 ਕਰੋੜ ਦੀ ਲਾਗਤ ਦੇ ਨਾਲ ਜਿਹਦਾ ਬਜਟ ਸੈਂਕਸ਼ਨ ਸੀ, ਉਹ ਪੁਲ ਬਣਨਾ ਹੈ। ਔਰ ਉਸ ਦੇ ਲਈ ਜਿਹੜੀ ਦਿੱਕਤ ਸੀ, ਹੁਣ ਤਾਈਂ ਲੋਕ ਸ਼ਾਇਦ ਸਮਝਦੇ ਸੀ ਕਿ ਉਹਦੀ ਡਿਲੇ ਕਿਉਂ ਹੋ ਰਹੀ ਹੈ। ਉਸ ਦੇ ਉੱਤੇ ਦਿੱਕਤ ਸੀ ਕਿ ਪਹਿਲਾਂ ਜਿਹੜੇ ਪੈਸੇ ਸੀ ਜਮ੍ਹਾਂ ਕਰਾ ਦਿੱਤੇ ਜਾਂਦੇ ਸੀ ਜੇ ਕੋਈ ਦਰਖਤ ਪੱਟੇ ਜਾਣੇ ਸੀ ਫੋਰੈਸਟ ਲੈਂਡ ਦੇ। ਹੁਣ ਸੈਂਟਰ ਸਰਕਾਰ ਨੇ ਰੂਲ ਬਦਲਤੇ, ਉਹਨਾਂ ਨੇ ਜ਼ਮੀਨ ਮੰਗਣੀ ਸ਼ੁਰੂ ਕੀਤੀ। ਉੱਥੇ 8.5 ਏਕੜ ਜ਼ਮੀਨ ਪਹਿਲਾਂ ਘੜੈਲੀ ਪਿੰਡ ਦਿੱਤੀ ਗਈ ਸੀ ਔਰ 31 ਕਨਾਲਾਂ ਜ਼ਮੀਨ ਦੀ ਹੋਰ ਜ਼ਰੂਰਤ ਸੀ।
ਔਰ 50 ਕਰੋੜ ਰੁਪਈਆ ਸੈਂਕਸ਼ਨ ਹੋਣ ਦੇ ਬਾਵਜੂਦ ਵੀ ਉਹ ਜ਼ਮੀਨ ਨਾ ਮਿਲਣ ਕਰਕੇ, ਕਿਉਂਕਿ ਉਹਨਾਂ ਦੀ ਕੰਡੀਸ਼ਨ ਸੀ ਕਿ ਇਹ ਸਾਡੇ ਫੋਰੈਸਟ ਏਰੀਏ ਦੇ ਨਾਲ ਚਾਹੀਦੀ ਹੈ, ਉਸ ਦੀ ਸੈਂਕਸ਼ਨ ਨਾ ਮਿਲਣ ਕਰਕੇ, ਕਿਉਂਕਿ ਸਾਨੂੰ 31 ਕਨਾਲਾਂ ਜ਼ਮੀਨ ਹੋਰ ਉਪਲਬਧ ਨਹੀਂ ਸੀ ਹੋਈ, ਉਹਦੇ ਟੈਂਡਰ ਨਹੀਂ ਸੀ ਕਰ ਸਕੇ। ਮੈਂ ਤੁਹਾਨੂੰ ਇਹ ਗੱਲ ਬੜੀ ਖੁਸ਼ੀ ਨਾਲ ਦੱਸਣਾ ਚਾਹੁੰਦਾ ਔਰ ਸਾਰੇ ਉਸ ਇਲਾਕੇ ਦੇ ਜਿਹੜਾ ਲਾਈਨਾਂ ਤੋਂ ਪਾਰ ਆਬਾਦੀਆਂ ਨੇ, ਭਾਵੇਂ ਪਰਸਨ ਨਗਰ ਹੋਵੇ, ਰਾਜੀਵ ਗਾਂਧੀ ਕਲੋਨੀ ਹੋਵੇ ਜਾਂ ਜਨਤਾ ਨਗਰ ਹੋਵੇ ਜਾਂ ਪ੍ਰਤਾਪ ਨਗਰ ਹੋਵੇ, ਕਿ ਸਾਨੂੰ 30/4/25 ਨੂੰ ਇਹ ਜਿਹੜੀ ਸੈਂਕਸ਼ਨ ਹੈ 45 ਕਨਾਲ ਜ਼ਮੀਨ ਦੀ ਸਾਨੂੰ ਹੋਰ ਮਿਲ ਚੁੱਕੀ ਹੈ, ਜਿਹੜਾ ਅਸੀਂ ਬੜੀ ਜਲਦੀ, ਕਿਉਂਕਿ ਉਸ ਤੋਂ ਬਾਅਦ ਇਹਦੀ ਟਰਾਂਸਫਰ ਹੋਣੀ ਹੁੰਦੀ ਹੈ ਮਹਿਕਮੇ ਦੇ ਨਾਂ, ਅਸੀਂ ਇਹ ਜ਼ਮੀਨ ਵੀ ਜਿਹੜੀ 31 ਕਨਾਲ ਦੀ ਲੋੜ ਹੈ ਉਹ ਟਰਾਂਸਫਰ ਕਰਕੇ ਜਨਤਾ ਨਗਰ ਜਿਹੜਾ ਫਿਰੋਜ਼ਪੁਰ ਲਾਈਨ ਪੁਲ ਹੈ ਉਸ ਦੇ ਟੈਂਡਰ ਕਰ ਦਿਆਂਗੇ ਔਰ ਆਉਣ ਵਾਲੇ ਸਮੇਂ ਦੇ ਵਿੱਚ ਉਸ ਇਲਾਕੇ ਨੂੰ ਬੜੀ ਵੱਡਾ ਵੱਡਾ ਜਿਹੜਾ ਇਸ ਦਾ ਫਾਇਦਾ ਹੋਏਗਾ। ਔਰ ਇਸੇ ਤਰ੍ਹਾਂ ਇਕੱਲਾ ਇੱਥੇ ਨਹੀਂ, ਉਸ ਤੋਂ ਅੱਗੇ ਵੀ ਇੱਕ ਪੁਲ ਹੋਰ ਹੈ ਜਿਹੜਾ ਅਬੋਹਰ ਲਾਈਨ ਕ੍ਰਾਸ ਕਰਦਾ ਜਨਤਾ ਨਗਰ ਤੋਂ ਸਰਹੰਦ ਕਨਾਲ ਦੇ ਨਾਲ। ਮੇਰੀ ਕੋਸ਼ਿਸ਼ ਸੀ ਕਿ ਉਸ ਪੁਲ ਨੂੰ ਥਰੂ ਕੀਤਾ ਜਾਵੇ, ਕਿਉਂਕਿ ਇਸ ਦੇ ਨਾਲ ਜਿਹੜਾ ਪਹਿਲਾ ਪੁਲ ਹੈ, ਜਿਹੜੀ 33 ਫੁੱਟ ਚੌੜੀ ਸੜਕ ਰਿੰਗ ਰੋਡ ਤੱਕ ਬਣਨੀ ਹੈ ਨਹਿਰ ਦੀ ਪਟੜੀ ਦੇ ਉੱਤੇ 50 ਕਰੋੜ ਦੇ ਵਿੱਚ, ਉਸ ਦੇ ਲਈ ਵੀ ਮੈਂ ਰੇਲਵੇ ਮਿਨਿਸਟਰ ਨੂੰ ਔਰ ਸਾਡੇ ਡਿਪਟੀ ਕਮਿਸ਼ਨਰ ਸਾਹਿਬ ਨੂੰ ਕਿਹਾ ਸੀ ਕਿ ਇਸ ਨੂੰ ਆਪਾਂ ਅੱਗੇ ਮੂਵ ਕਰੀਏ। ਉਸ ਦੇ ਲਈ ਜਿਹੜਾ ਇੱਕ ਚਿੱਠੀ ਹੈ ਜਿਹੜੀ ਮੈਂ ਰੇਲਵੇ ਮਿਨਿਸਟਰ ਨੂੰ ਇਹ ਲਿਖੀ ਹੈ, ਮੈਂ ਆਪਦੇ ਵੱਲੋਂ ਡੀਓ ਲਿਖ ਕੇ ਭੇਜਿਆ ਕਿ ਇਸ ਏਰੀਆ ਦੇ ਵਿੱਚ ਜਿਹੜਾ ਉਸ ਪੁਲ ਨੂੰ ਕ੍ਰਾਸ ਕਰਨਾ ਬੜਾ ਜ਼ਰੂਰੀ ਹੈ ਔਰ ਉਹਦੇ ਨਾਲ ਨਾਲ ਹੀ ਸਾਡੇ ਉਸ ਇਲਾਕੇ ਦੇ ਵਿੱਚ ਜਿੱਥੇ 70-80 ਹਜ਼ਾਰ ਦੀ ਆਬਾਦੀ ਹੈ, ਕੋਈ ਰੋਡ ਅਜਿਹੀ ਨਹੀਂ ਜਿਹੜੀਆਂ ਮੇਜਰ ਰੋਡ ਨੂੰ ਟੱਚ ਕਰਦੀ ਹੋਵੇ। ਇਸ ਪੁਲ ਤੋਂ ਇਲਾਵਾ ਮੈਂ ਪ੍ਰਪੋਜ਼ਲ ਇਹ ਵੀ ਭੇਜੀ ਹੈ ਕਿ ਉਸ ਤੋਂ ਸਿੱਧੀ ਰੋਡ ਜਿਹੜੀ ਹੈ ਮਲੋਟ ਰੋਡ ਨੂੰ ਮਿਲਾ ਦਿੱਤੀ ਜਾਵੇ, ਤਾਂ ਕਿ ਉਸ ਇਲਾਕੇ ਦੇ ਲੋਕ ਜਦੋਂ ਕੋਈ ਹੈਵੀ ਵਹੀਕਲ ਆਉਂਦੇ ਨੇ ਜਾਂ ਉਸ ਇਲਾਕੇ ਦੀ ਨਿਕਾਸੀ ਹੈ ਵੱਡੀਆਂ ਸੜਕਾਂ ਵੱਲ ਸਹੀ ਤਰੀਕੇ ਨਾਲ ਹੋ ਸਕੇ। ਮੈਂ ਇਸ ਦੇ ਨਾਲ ਨਾਲ ਹੀ ਤੁਹਾਨੂੰ ਦੱਸਣਾ ਚਾਹੁੰਦਾ ਕਿ ਮੈਂ ਸਰਵੇ ਸਾਰੇ ਪੁਲਾਂ ਦਾ ਕੀਤਾ ਕਿ ਇੱਕ ਜਿਹੜਾ ਪੁਲ ਹੈ, ਰੇਲਵੇ ਫਾਟਕ ਹੈ, ਜਿਹੜਾ ਰੋਡ ਜਾਂਦੀ ਹੈ ਹਾਜੀ ਰਤਨ ਰੋਡ ਬਠਿੰਡਾ ਕੈਮੀਕਲ ਨੂੰ ਜਾਂਦੀ ਹੈ, ਇਸ ਦੇ ਨਾਲ ਭਾਵੇਂ ਉਸ ਤੋਂ ਅੱਗੇ ਜਿਹੜੇ ਊਧਮ ਸਿੰਘ ਨਗਰ ਹੈ, ਬੰਗੀ ਨਗਰ ਹੈ, ਉਸ ਤੋਂ ਪਰਲੀਆਂ ਆਬਾਦੀਆਂ ਜਦੋਂ ਆਉਂਦੀਆਂ ਨੇ, ਇਹ ਫਾਟਕ ਦੇ ਉੱਤੇ ਬਹੁਤ ਵੱਡਾ ਜਾਮ ਲੱਗ ਜਾਂਦਾ ਹੈ। ਔਰ ਇੱਕ ਦੋ ਵਾਰ ਲੋਕਾਂ ਨੇ ਉਹਦਾ ਪ੍ਰੋਟੈਸਟ ਵੀ ਕੀਤਾ ਔਰ ਮੈਨੂੰ ਵਾਰ-ਵਾਰ ਇਸ ਗੱਲ ਵਾਸਤੇ ਅਪਰੋਚ ਕੀਤਾ ਕਿ ਉੱਥੇ ਵੀ ਇੱਕ ਪੁਲ ਬਣਨਾ ਚਾਹੀਦਾ ਹੈ। ਮੈਂ ਉਸ ਦੇ ਲਈ ਸਾਡੇ ਮਾਣਯੋਗ ਜਿਹੜੇ ਕੇਂਦਰ ਦੇ ਰੇਲਵੇ ਮਿਨਿਸਟਰ ਨੇ, ਉਹਨਾਂ ਨੂੰ ਚਿੱਠੀ ਲਿਖੀ ਹੈ, ਮਿਨਿਸਟਰੀ ਆਫ ਰੇਲਵੇ ਨੂੰ। ਇਹ ਉਹ ਲੈਟਰ ਹੈ ਜਿਹਦੇ ਰਾਹੀਂ ਮੈਂ ਉਹਨਾਂ ਨੂੰ ਬੇਨਤੀ ਕੀਤੀ ਹੈ ਕਿ ਇਸ ਫਾਟਕ ਨੂੰ ਖਤਮ ਕਰਨ ਵਾਸਤੇ ਇੱਥੇ URB under bridge ਬਣਾ ਦਿੱਤਾ ਜਾਵੇ, ਤਾਂ ਕਿ ਉਸ ਇਲਾਕੇ ਦੇ ਲੋਕਾਂ ਦੀ ਜਿਹੜੀ ਨਿਕਾਸੀ ਹੈ ਉਹ ਸੌਖੀ ਹੋ ਸਕੇ। ਔਰ ਬਿਲਕੁਲ ਸ਼ਹਿਰ ਦੇ ਨਾਲ ਲੱਗਦਾ ਏਰੀਆ ਹੈ, ਸਭ ਤੋਂ ਨੇੜੇ ਦਾ ਏਰੀਆ ਹੈ ਹਸਪੀਟਲ ਨੂੰ, ਕਚਹਿਰੀਆਂ ਨੂੰ, ਸਕੂਲਾਂ ਨੂੰ, ਪਰ ਉਹ ਪੁਲ ਉੱਪਰ ਦੀ ਹੋਣ ਕਰਕੇ ਬਹੁਤ ਦੂਰ ਪੈਂਦਾ। ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਇਹ ਪੁਲ ਵੀ ਬਣਾਵਾਂਗੇ। ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਮੈਂ ਇਸ ਦੇ ਵਿੱਚ ਉਹਨਾਂ ਨੂੰ ਇਹ ਜਤਾਇਆ ਕਿ ਰੇਲਵੇ ਗੌਰਮੈਂਟ ਦੀ ਪਾਲਿਸੀ ਸੀ, ਇਹ ਦੋਵੇਂ ਪੁਲ ਜਿਹੜੇ ਹੈ, ਰੇਲਵੇ ਅੰਡਰਬ੍ਰਿਜ ਜਿਹੜਾ ਅੰਡਰਪਾਸ ਹੈ, ਇਹ ਕ੍ਰੋਸਿੰਗ ਐਟ 140C/2E ਹੈ, ਜਿਹੜਾ ਧੂਰੀ ਪਟਿਆਲਾ ਰੇਲਵੇ ਲਾਈਨ ਹੈ, ਜਿਹਦੀ ਮੈਂ ਜ਼ਿਕਰ ਕੀਤਾ ਹੈ, ਜਿਹੜਾ ਬਠਿੰਡਾ ਕੈਮੀਕਲ ਵੱਲ ਜਾਂਦਾ। ਔਰ ਦੂਜਾ ਹੈ C/1/2T Bathinda, ਇਹ ਹੈ ਉਹ ਰੇਲਵੇ ਲਾਈਨ ਦੇ ਉੱਤੇ। ਇਹਨਾਂ ਦੋਹਾਂ ਪੁਲਾਂ ਨੂੰ, ਕਿਉਂਕਿ ਰੇਲਵੇ ਜਿਹੜਾ ਮਹਿਕਮਾ ਹੈ, ਸੈਂਟਰ ਗੌਰਮੈਂਟ ਦੀ ਇੱਕ ਨੀਤੀ ਸੀ ਕਿ ਸਾਰੇ ਇੰਡੀਆ ਦੇ ਵਿੱਚੋਂ ਜਿਹੜੇ ਅਨਮੈਨਡ ਫਾਟਕ ਨੇ ਉਹਨਾਂ ਨੂੰ ਖਤਮ ਕਰਨਾ ਹੈ। ਉਹ ਪਿਛਲੀਆਂ ਪ੍ਰਪੋਜ਼ਲ ਦੇ ਵਿੱਚ, ਪਿਛਲੇ ਬਜਟ ਦੇ ਵਿੱਚ ਉਹਨਾਂ ਨੇ ਪਾ ਕੇ ਕਾਫੀ ਖਤਮ ਕੀਤੇ ਨੇ। ਹੁਣ ਜਿਹੜੀ ਸਰਕਾਰ ਦੀ ਨਵੀਂ ਪਾਲਿਸੀ ਹੈ, ਉਸ ਦੇ ਤਹਿਤ ਉਹਨਾਂ ਨੇ ਪਾਸ ਕੀਤਾ ਸੀ ਕਿ ਅਸੀਂ ਮੈਨਡ ਫਾਟਕ, ਜਿੱਥੇ ਫਾਟਕ ਲੱਗੇ ਆ ਉੱਥੇ ਬੰਦਾ ਹੁੰਦਾ, ਉਹਨਾਂ ਨੂੰ ਵੀ ਖਤਮ ਕਰਨਾ। ਉਸ ਦੇ ਲਈ ਮੈਂ ਉਸ ਪਾਲਿਸੀ ਦੇ ਤਹਿਤ ਉਹਨਾਂ ਤੋਂ ਮਦਦ ਮੰਗੀ ਹੈ। ਮੈਂ ਆਸ ਕਰਦਾ ਕਿ ਬਠਿੰਡਾ ਸ਼ਹਿਰ ਕਿਉਂਕਿ ਚਾਰ ਚੁਫੇਰੇ ਵੱਧ ਰਿਹਾ, ਅਗਰ ਇਹ ਪੁਲ ਬਣ ਜਾਣਗੇ ਤੇ ਸ਼ਹਿਰ ਦੀ ਆਬਾਦੀ ਹੈ ਜਿਹੜੀ ਸਾਰੇ ਸਾਈਡਾਂ ਤੋਂ ਬਠਿੰਡੇ ਸ਼ਹਿਰ ਦੇ ਨਾਲ ਜੁੜ ਜਾਏਗੀ, ਲੋਕਾਂ ਨੂੰ ਇਹ ਬਹੁਤ ਵੱਡੀ ਸਹੂਲਤ ਹੋਏਗੀ। ਮੈਂ ਸਮਝਦਾ ਮੇਰੇ ਲੋਕਾਂ ਦੀ ਬਹੁਤ ਵੱਡੀ ਜਿਹੜੀ ਸੇਵਾ ਹੈ, ਅਗਰ ਇਹ ਸਿਰੇ ਚੜ੍ਹ ਜਾਂਦੇ ਨੇ, ਕਿਉਂਕਿ।